ਦਾ ਦਿਨ ਤੇ ਇੰਤਜ਼ਾਰ ਤੁਸੀਂ ਵੇਖ ਲਓ ਕਿੰਨੀਆਂ ਮੁਸ਼ਕਲਾਂ ਚੋਂ ਲੰਘ ਕੇ ਕਿੰਨਾ ਕੁਝ ਹੋਇਆ ਆ ਸਰਕਾਰ ਦੀ ਕਿੰਨੀ ਧੱਕੇਸ਼ਾਈ ਹੋਈ ਆ ਫੇਰ ਵੀ ਜਿਹੜੇ ਸਾਡੇ ਵਰਕਰ ਤੇ ਅਸੀਂ ਜਿਹੜੇ ਆ ਡਟੇ ਰਹੇ ਆ ਤੇ ਅੱਜ ਦੇ ਦਿਨ ਦੀ ਵੇਟ ਬੜੇ ਲੰਮੇ ਸਮੇਂ ਤੋਂ ਤੇ ਅੱਜ ਉਹ ਦਿਨ ਆ ਚੁੱਕਿਆ ਆ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਦੇ ਇਸ ਵਾਰ ਜਿਹੜੀ ਆ ਤੱਕੜੀ ਤੱਕੜੀ ਹੋ ਜੇ ਸਭ ਤੋਂ ਵੱਡੀ ਚੁਣੌਤੀ ਇਹ ਹੁੰਦੀ ਹੈ ਕਿ ਪੋਲਿੰਗ ਜ਼ਰੂਰ ਜਿਹੜੀ ਹੈ ਉਹ ਵਦ ਤੋਂ ਵਦ ਹੋਵੇ ਇਸ ਬੰਦ ਦੀ ਲੋਕਾਂ ਕੀ ਮੈਸੇਜ ਕਰੋਗੇ ਬਿਲਕੁਲ ਜੀ ਮੈਂ ਸਾਰਿਆਂ ਨੂੰ ਇਹ ਕਹਾਂਗਾ ਵਦ ਤੋਂ ਵਦ ਜਿਹੜਾ ਤੁਸੀਂ ਆਪਣੀ ਵੋਟ ਜਿਹੜਾ ਤੁਹਾਡਾ ਅਧਿਕਾਰ ਆ ਉਹ ਤੁਸੀਂ ਦਾ ਅਧਿਕਾਰ ਆ ਉਹ ਤੁਹਾਡਾ ਇਥੋਂ ਕੋਈ ਵੀ ਨਹੀਂ ਹੋ ਸਕਦਾ ਤੁਸੀਂ ਜਦੋਂ ਵੋਟ ਪਾਓਗੇ ਤੁਸੀਂ ਆਪਣੇ ਮਨ ਨਾਲ ਸੋਚ ਸਮਝ ਕੇ ਜਿਹੜੀ ਆ ਵੋਟ ਪਾਓ ਜਿਹੜਾ ਤੁਹਾਨੂੰ ਮਤਲਬ ਕਿ ਕੈਂਡੀਡੇਟ ਲੱਗਦਾ ਆ ਕਿ ਇਹ ਕੈਂਡੀਡੇਟ ਜਿਹੜਾ ਆ ਸਾਡੀ ਮਤਲਬ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਵਿਕਾਸ ਕਰਾ ਸਕਦਾ ਜਾਂ ਹੋਰ ਜਿਹੜੇ ਮਸਲੇ ਉਹ ਹੱਲ ਕਰਾ ਸਕਦਾ ਹੈ ਮੈਨੂੰ ਕਿ ਰੋਲ ਨੂੰ ਕਿਤਰਾ ਵੇਖਦੇ ਹੋ ਜੋ ਪ੍ਰਬੰਧ ਕੀਤੇ ਗਏ ਸੁਰੱਖਿਆ ਦੇ ਪੈਰਾਮੀਟਰੀ ਕੋਰਸਿੰਗ ਦੀ ਲਾਈਆਂ ਨੇ ਬਿਲਕੁਲ ਜੀ ਠੱਕੇ ਛਾਈਆਂ ਵੀ ਕੀਤੀ ਗਈ ਹੈ ਬਿਲਕੁਲ ਜੀ ਠੱਕੇ ਛਾਈਆਂ ਤੇ ਬਹੁਤ ਹੋਈਆਂ ਨਜਾਇਜ਼ ਪਰਚੇ ਹੋਏ ਤੇ ਨਜਾਇਜ਼ ਜਿਹੜੇ ਆ ਪਰਚੇ ਕੀਤੇ ਗਏ ਆ ਜਿਹੜੀਆਂ ਮਤਲਬ ਹੋ ਜੇ ਪਰਚੇ ਕੀਤੇ ਗਏ ਆ ਜਿਨ੍ਹਾਂ ਦਾ ਕੋਈ ਹੈ ਹੀ ਨਹੀਂ ਆ ਮਤਲਬ ਕਿ ਇਹ ਤੇ ਚੋਰੀ ਦਾ ਪਾਤ ਆ ਕਿਸੇ ਦੇ ਕੁਛ ਪਾਤ ਆ ਮਾਮੂਲੀ ਜੇ ਪਰਚੇ ਜਾਣ ਬੁੱਝ ਕੇ ਤੰਗ ਕਰਨ ਲਈ ਪਾਏ ਗਏ ਰੈਕੀਆਂ ਕਰਾਈਆਂ ਗਈਆਂ ਬੜਾ ਕੁਛ ਕੀਤਾ ਗਿਆ ਤੇ ਚੌਂਕ ਕਮਿਸ਼ਨਰ ਦਾ ਮੈਂ ਬਹੁਤ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਡਟ ਕੇ ਜੜਾ ਆ ਸੱਚ ਦਾ ਸਾਥ ਦਿੱਤਾ ਆ ਤੇ ਸੱਚ ਦੀ ਲਈ ਤੇ ਤੁਰ ਰਹੇ ਆ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਜੋ ਕਨਵੀਨਿਅਨ ਨੇ ਸਾਡੇ ਸੀਐਮ ਸਾਹਿਬ ਨੇ ਜੋ ਮੁੱਖ ਮੰਤਰੀ ਸਾਹਿਬ ਨੇ ਜੋ ਜ਼ਿੰਮੇਵਾਰੀ ਜੋ ਜ਼ਿੰਮੇਵਾਰੀ ਮੇਰੇ ਤੇ ਪਾਈ ਆ ਮੈਨੂੰ ਟਿਕਟ ਦੇ ਕੇ ਨਵਾਜਿਆ ਇਹ ਲੋਕਾਂ ਦੀ ਸੇਵਾ ਭਾਵਨਾ ਦੇ ਨਾਲ ਮੈਂ ਸਮਝਦਾ ਅੱਜ ਵੋਟ ਵੀ ਪਾਈ ਆ ਔਰ ਕੈਂਡੀਡੇਟ ਵੀ ਉਹਨਾਂ ਨੇ ਮੈਨੂੰ ਡਿਕਲੇਅਰ ਕੀਤਾ ਔਰ ਆਉਂਦੇ ਸਮੇਂ ਦੇ ਵਿੱਚ 1.5 ਸਾਲ ਜਿਹੜਾ ਰਹਿੰਦਾ ਸਰਕਾਰ ਦਾ ਤਕੜੇ ਹੋ ਕੇ ਕੰਮ ਕਰਾਂਗੇ ਤਾਂ ਕਿ ਜਿਹੜੇ 27 ਦੇ ਵਿੱਚ ਅਸੈਂਬਲੀ ਚੋਣਾਂ ਹੋਣੀਆਂ ਨੇ ਉਹ ਦੁਬਾਰਾ ਸੀ ਸਰਕਾਰ ਬਣਾ ਸਕੀਏ ਸੰਸਦ ਸਭ ਕੰਮ ਕਿਹੜੇ ਕਰੇ ਲੱਗਦੀ ਹੈ ਜਿਹੜੇ ਲੱਗਦੇ ਕਿ ਐਮਐਲਏ ਬਣਨ ਤੋਂ ਬਾਅਦ ਪਹਿਲੀ ਦਫਾ ਜਿਹੜਾ ਇਹ ਕੰਮ ਹੈਗਾ ਇਹ ਸ਼ੁਰੂ ਕੀਤਾ ਜਾਏਗਾ ਸਭ ਤੋਂ ਪਹਿਲਾ ਕੰਮ ਦੇਖੋ ਇਹ ਕੋਈ ਨਵੀਂ ਗੱਲ ਨਹੀਂ ਮੈਂ ਪਹਿਲੀ ਵਾਰ ਐਮਐਲਏ ਨਹੀਂ ਬਣਨਾ ਨਵੇਂ ਸੰਸਦ ਦੀ ਤਰਫ ਦੀ ਗੱਲ ਸੋ ਇਸ ਕਰਕੇ ਮੈਨੂੰ ਕੰਮਾਂ ਦਾ ਵੀ ਪਤਾ ਇੱਥੋਂ ਦੇ ਕੱਲੀ-ਕੱਲੀ ਨੁੱਕਰ ਦਾ ਵੀ ਪਤਾ ਸਾਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ ਹੈ ਇੱਥੇ ਡਿਵੈਲਪਮੈਂਟ ਅਗੇ ਵੀ ਮੈਂ ਬਹੁਤ ਕਰਾਈ ਆ ਗੁਰੂ ਨੇ ਮੇਰੇ ਤੋਂ ਸੇਵਾ ਲਈ ਆ ਔਰ ਮੈਂ ਸਮਝਦਾ ਪਰਮਾਤਮਾ ਨੇ ਇੱਕ ਸਮਝ ਲਓ ਵੀ ਇੱਕ ਦੁਬਾਰਾ ਸੇਵਾ ਕਰਨ ਦਾ ਮੌਕਾ ਦਿੱਤਾ ਕੋਈ ਕਾਰਨ ਹੋਊਗਾ ਗੁਰੂ ਜੀ ਸਾਹਿਬ ਸਿੱਧੂ ਸਾਹਿਬ ਗੈਂਗਸਟਰਵਾਦ ਤੇ ਨਸ਼ਾ ਜਿਹੜਾ ਉਹ ਹੈਵੀ ਆ ਵੋਟਰਾਂ ਦੇ ਨਾਲ ਗੱਲਬਾਤ ਕੀਤੀ ਗੈਂਗਸਟਰਵਾਦ ਤੇ ਨਸ਼ਾਵਾਦ ਵੱਡਾ ਮੁੱਦਾ ਤਰਨ ਤਰਨ ਦੇ ਦੇਖੋ ਮੈਂ ਮੀਡੀਆ ਦੀ ਰਾਈ ਮੈਂ ਇਹ ਗੱਲ ਕਹਿਣੀ ਚਾਹੁੰਦਾ ਜਿਹੜੀ ਤੁਸੀਂ ਇਹ ਗੱਲ ਕੀਤੀ ਆ ਗੈਂਗਸਟਰਵਾਦ ਦੀ ਦੇਖੋ ਅਕਾਲੀ ਦਲ ਨੇ ਕੀ ਕੀਤਾ ਅਕਾਲੀ ਦਲ ਨੇ ਇੱਕ ਗੈਂਗਸਟਰ ਪਰਿਵਾਰ ਨੂੰ ਟਿਕਟ ਦਿੱਤੀ ਹੈ ਤੁਸੀਂ ਸਾਰੇ ਜਾਣਦੇ ਹੋ ਨਾ ਜੀ ਕਿਹੜਾ ਨਹੀਂ ਜਾਣਦਾ ਤੁਸੀਂ ਦੱਸੋ ਤੁਹਾਡੇ ਚ ਕੋਈ ਟਿੱਪਣੀ ਹੈਗੀ ਆ ਕਿਸੇ ਦੀ ਇਹ ਚ ਕੋਈ ਭਲੇਖਾ ਹੈਗਾ ਕਿਸੇ ਨੂੰ ਤੁਸੀਂ ਦੱਸ ਦਿਓ ਕੀ ਹੈਗਾ ਕੋਈ ਭਲੇਖਾ ਗੈਂਗਸਟਰ ਦੇ ਪਰਿਵਾਰ ਨੂੰ ਅੱਜ ਤੁਸੀਂ ਵੇਖਿਆ ਹੋਣਾ ਕੱਲ੍ਹ ਦੀਆਂ ਸੋਸ਼ਲ ਮੀਡੀਆ ਤੇ ਉਹ ਗੈਂਗਸਟਰ ਦੀ ਜਿਹੜੀ ਵਾਈਫ ਆ ਉਹ ਕੱਲੇ-ਕੱਲੇ ਘਰ ਚ ਜਾ ਕੇ ਧਮਕੀਆਂ ਦੇਣ ਢੀ ਆ ਧਮਕੀਆਂ ਜੜੀਆਂ ਨੇ ਵੀ ਵੋਟਾਂ ਪਾਓ ਸਾਨੂੰ ਵੋਟਾਂ ਪਾਓ ਅਕਾਲੀ ਦਲ ਨੂੰ ਵਟਾ ਵਟਾਂ ਪਾਓ ਇਤੋਂ ਘਟੀਆ ਹਰਕਤ ਔਰ ਤੁਸੀਂ ਇੱਕ ਚੀਜ਼ ਵੇਖੋਗੇ ਕਾਲੀ ਦਲ ਨੂੰ ਕੈਂਡੀਡੇਟ ਹੀ ਸਾਰੇ ਤਰਨਤਨ ਚੋਂ ਨਹੀਂ ਕੋਈ ਲੱਭਾ ਹੈਰਾਨਗੀ ਦੀ ਗੱਲ ਆ ਜਿਹੜੇ ਪਿਛਲੇ 50 50 ਸਾਲਾਂ ਤੋਂ 60 60 ਸਾਲਾਂ ਤੋਂ ਅਕਾਲੀ ਦੇ ਦਲ ਦੇ ਨਾਲ ਤੁਰੇ ਆਉਂਦੇ ਸੀਗੇ ਔਰ ਮੇਰਾ ਵੀ ਇਹੋ ਕਾਰਨ ਅਕਾਲੀ ਦਲ ਛੱਡਣ ਦਾ ਕਿਉਂਕਿ ਮੈਂ ਕੋਈ ਦੇਕ ਜ਼ਿੰਦਗੀ ਮੌਤ ਪਰਮਾਤਮਾ ਦੇ ਹੱਥ ਆ ਸੋਹਲ ਸਾਹਿਬ ਦੀ ਤੇ ਹੁਣ ਡੈਥ ਹੋਈ ਆ 3 ਮਹੀਨੇ ਪਹਿਲਾਂ ਮੈਂ ਤੇ 2024 ਚ ਅਕਾਲੀ ਦਲ ਨੂੰ ਛੱਡਤਾ ਸੀ ਔਰ ਛੱਡ ਕੇ ਮੈਂ ਘਰ ਬਹਿ ਗਿਆ ਸਾਂ ਇਹਨਾਂ ਦੀਆਂ ਦੇਖੋ ਨੀਤੀਆਂ ਹੀ ਨਹੀਂ ਠੀਕ ਇਹਨਾਂ ਦੇ ਡਿਸੀਜਨ ਹੀ ਨਹੀਂ ਠੀਕ ਜੇ ਡਿਸੀਜਨ ਨਹੀਂ ਠੀਕ ਤੇ ਤਾਂ ਹੀ ਅੱਜ ਅਕਾਲੀ ਦਲ ਦੇ ਸਿਰਫ 3 ਐਮਐਲਏ ਜਿੱਤੇ ਸੀ ਤੇ ਤਿੰਨਾ ਚੋਂ ਵੇਖ ਲੋ ਰਹਿ ਕਿਹੜਾ ਗਿਆ ਸੁਖੀ ਜੀ ਡਾਕਟਰ ਸੁਖੀ ਜੀ ਨਵੇਂ ਸ਼ਹਿਰ ਵਾਲੇ ਉਹ ਵੀ ਆਮ ਆਦਮੀ ਮੇਰੇ ਸਤਾਰਯੋਗ ਨੇ ਸਾਡੇ ਨਾਲ ਰਹੇ ਆ ਉਹ ਵੀ ਕਾਲੀ ਦਲ ਛੱਡ ਗਏ ਤੇ ਰਹਿ ਕੌਣ ਗਿਆ ਮਗਰ ਔਰ ਜੇ ਤੁਸੀਂ ਇਹੋ ਜਿਹਾ ਇਹਨਾਂ ਨੇ ਵਤੀਰਾ ਲੋਕਾਂ ਪ੍ਰਤੀ ਜਨਤਾ ਪ੍ਰਤੀ ਪੰਜਾਬ ਪ੍ਰਤੀ ਪੰਜਾਬੀਅਤ ਦੇ ਪ੍ਰਤੀ ਜੇ ਇਹੋ ਜਿਹਾ ਵਤੀਰਾ ਕਾਲੀ ਦਲ ਕਰੂਗਾ ਇਦਾਂ ਮਤਲਬ ਗੈਂਗਸਟਰਾਂ ਨੂੰ ਤੁਸੀਂ ਟਿਕਟਾਂ ਦੇ ਕੇ ਇੱਕ ਡਰਾ ਕੇ ਲੋਕਾਂ ਕੋ ਇੱਕ ਰਾਜਨੀਤੀ ਕਰੋ ਇਹ ਮਾਜੇ ਦੇ ਲੋਕ ਨੇ ਇਹ ਡਰਨ ਵਾਲੇ ਨਹੀਂਗੇ ਮੇਰੀ ਬੇਨਤੀ ਸੁਣ ਲੋ ਤੇਰੀ ਬੇਨਤੀ ਗੱਦ ਹੋ ਚੁੱਕੀ ਹੈ ਕਲਚਨ ਪ੍ਰੀਤ ਕੌਰ ਦੀ ਜੇ ਮੈਂ ਅੱਜ ਕੋਈ ਗਲਤ ਕੰਮ ਕਰਦਾ ਮੇਰੇ ਤੇ ਐਕਸ਼ਨ ਹੋਣਾ ਹੀ ਹੈ ਜੇ ਮੈਂ ਇੱਥੇ ਕਿਸੇ ਨੂੰ ਕੋਈ ਮਾੜਾ ਸ਼ਬਦ ਕਹਿਣਾ ਆ ਜਾਂ ਮੈਂ ਧਮਕੀਆਂ ਦੇਵੋਣਾ ਜਾਂ ਮੈਂ ਕੋਈ ਗਲਤ ਕੰਮ ਕਰਦਾ ਮੈਂ ਕੋਈ ਸਮਗਲਿੰਗ ਕਰਦਾ ਮੈਂ ਹਥਿਆਰ ਚੁੱਕੀ ਫਿਰਦਾ ਤੇ ਮੇਰੇ ਤੇ ਐਕਸ਼ਨ ਹੋਣਾ ਹੀ ਆ ਨਾ ਤੇ ਉਹਦੇ ਲਈ ਤੁਸੀਂ ਕਹੋ ਧੱਕੇਸ਼ਾਹੀ ਹੋਈ ਆ ਇਹ ਤੇ ਇਹ ਤੋਂ ਘਟਿਆ ਹਰਗਤ ਹੋ ਹੀ ਨਹੀਂ ਸਕਦੀ ਕੋਈ ਮੁਕਾਬਲਾ ਕਾਂਗਰਸ ਨਾਲ ਰਹਿ ਕੇ ਕ ਅਕਾਲੀ ਪੰਥ ਨਾਲ ਰਹਿ ਕੇ ਤੁਸੀਂ ਅਕਾਲੀ ਪੰਥ ਤੇ ਕਾਫੀ ਦੋਸ਼ ਲਾ ਰਹੇ ਹੋ ਕਾਂਗਰਸ ਦੇ ਕੀ ਪੋਜੀਸ਼ਨ ਰਹਿਗੀ ਨਹੀਂ ਕਾਂਗਰਸ ਦੀ ਪੋਜੀਸ਼ਨ ਤੁਹਾਨੂੰ ਦੇਸੀ ਪਈ ਹੋਣੀ ਆ ਪਿੰਡਾਂ ਜੀ ਤੁਸੀਂ ਵੇਖ ਹੀ ਲੜੀ ਆ ਤੋਂ ਮੇਰੀ ਤੁਸੀਂ ਮੈਨੂੰ ਮੈਨੂੰ 2 ਵਜੇ ਤੋਂ ਬਾਅਦ ਦੱਸਿਓ ਵੀ ਕਾਂਗਰਸ ਦੀ ਕੀ ਪੋਜੀਸ਼ਨ ਹੈ ਤੇ ਮੈਨੂੰ ਤੇ ਪਤਾ ਆ ਜੀ ਹੁਣ ਮੇਰੇ ਮੂੰਹੋਂ ਤੇ ਹਰ ਗੱਲ ਚੰਗੀ ਨਹੀਂ ਨਾ ਲੱਗਦੀ